ਭਾਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Thank you ਭਾਜੀ, thank you.
ਜੀ, ਸੋ ਆਈਜੀ ਇਮੀਗ੍ਰੇਸ਼ਨ ਤੋਂ ਇਮੀਗ੍ਰੇਸ਼ਨ ਦੀਆਂ ਸੇਵਾਵਾਂ ਲੈ ਕੇ ਹਾਜ਼ਰ ਹੋਏ ਨੇ। ਤੇ ਰਣਜੀਤਾ ਜੀ, ਅੱਜ ਕਿਸ ਚੀਜ਼ ਬਾਰੇ ਆਪਾਂ ਗੱਲਬਾਤ ਕਰਾਂਗੇ?
ਭਾਜੀ, ਮੈਨੂੰ ਬਹੁਤ ਲੇਟਲੀ ਨਾ ਬਹੁਤ ਸਾਰੀ ਇਨਕੁਆਇਰੀਜ਼ ਆ ਰਹੀਆਂ, ਜਿਹੜੇ ਜਿੱਦਾਂ ਆਪਣੇ ਜਿਹੜੇ ਵਿਜ਼ਿਟਰਸ ਆਉਂਦੇ ਹੁੰਦੇ ਆ ਬੈਕ ਹੋਮ ਤੇ, ਹਨਾ? ਇਹ ਚੀਜ਼ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦੀ ਆ ਕਿ ਜਦ ਵੀ ਤੁਸੀਂ ਹੁਣ ਜਿੱਦਾਂ ਟਾਈਮ ਚੇਂਜ ਹੋ ਗਿਆ, ਇਮੀਗ੍ਰੇਸ਼ਨ IRCC ਪਹਿਲਾਂ ਵੀ ਸਟ੍ਰਿਕਟ ਸੀਗੀ, ਹੁਣ ਵੀ ਸਟ੍ਰਿਕਟ ਹੈਗੀ ਆ, ਬਟ ਸਰਟਨ ਚੀਜ਼ਾਂ ਨੂੰ ਹੁਣ ਉਹ ਜ਼ਿਆਦਾ ਤਵੱਜੂ ਦੇਣ ਲੱਗ ਗਈ ਆ।
ਜੀ ਜੀ
ਤਾਂ ਆਪਾਂ ਨੂੰ ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਜਦ ਤੁਸੀਂ ਕੈਨੇਡਾ ਪਹੁੰਚਦੇ ਆ, ਚਾਹੇ ਤੁਸੀਂ ਤੁਹਾਡੇ ਫੈਮਿਲੀ ਮੈਂਬਰਸ ਹੈਗੇ ਆ, ਪੇਰੈਂਟਸ ਹੈਗੇ ਆ, ਉਹਨਾਂ ਦੇ ਕੋਲ ਡਾਕੂਮੈਂਟੇਸ਼ਨ ਪ੍ਰੋਪਰ ਰੱਖਿਆ ਜਾਵੇ, ਕਿਉਂਕਿ ਆਬਵੀਅਸਲੀ ਇੱਕ ਤਾਂ ਲੈਂਗੁਏਜ ਬੈਰੀਅਰ ਹੁੰਦਾ ਹੀ ਹੁੰਦਾ ਹੈ ਆਪਣੇ ਪੇਰੈਂਟਸ ਦੇ ਨਾਲ, ਤੇ ਇੱਥੇ ਆਫੀਸਰਸ ਜਿਸ ਫੇਸ ਨਾਲ ਉਹ ਲੋਕ ਗੱਲ ਕਰਦੇ, ਬੰਦਾ ਉਂਝੇ ਨਰਵਸ ਹੋ ਜਾਂਦਾ ਹੈ। ਤਾਂ ਜਿਹੜੀ ਚੀਜ਼ ਦਾ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਹੈ, ਉਹ ਹੈਗਾ ਕਿ ਡਾਕੂਮੈਂਟੇਸ਼ਨ ਪ੍ਰੋਪਰ ਹੋਣ। ਜਦ ਤੁਹਾਡੇ ਪੇਰੈਂਟਸ ਇੱਥੇ ਆਉਣ, ਉਹਨਾਂ ਦੇ ਕੋਲ ਤੁਹਾਡੇ ਘਰ ਦਾ ਐਡਰੈਸ, ਫੋਨ ਨੰਬਰ ਹੋਣ, ਕਿ ਬਈ ਇਨ ਕੇਸ ਉਹ ਨਹੀਂ ਸਮਝਾ ਪਾ ਰਹੇ, they can ask you ਕਿ ਹਾਂ ਬਈ ਮਾਈ ਸਨ is here ਜਾਂ ਮਾਈ ਡਾਟਰ is here, ਤੁਸੀਂ ਉਹਨਾਂ ਨਾਲ ਗੱਲ ਕਰੋ। ਕਿਉਂਕਿ ਇੱਥੇ ਕ੍ਰਾਸ ਕੁਐਸਚਨਿੰਗ ਇੰਨੀ ਹੋ ਰਹੀ ਆ, ਜਿਹੜੇ ਪੇਰੈਂਟਸ ਦੂਜੀ ਵਾਰ ਵੀ ਆਉਂਦੇ ਆ, ਉਹਨਾਂ ਨੂੰ ਵੀ ਡਿਪੋਰਟ ਕਰ ਰਹੇ। They are not taking any answer. They are telling them ਕਿ ਤੁਸੀਂ ਡਿਪੋਰਟ ਹੋ ਸਕਦੇ ਆ ਜਾਂ ਰਿਫਿਊਜੀ ਲਗਾ ਸਕਦੇ ਆ। ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹਨਾਂ ਦਾ ਕੇਸ ਖਰਾਬ ਹੋ ਗਿਆ ਜਾਂ ਕੁਝ ਹੋ ਗਿਆ। ਰਿਫਿਊਜੀ ਲਗਾਣੇ ਦਾ ਆਪਸ਼ਨ ਉਹ ਲੋਕ ਜੋ ਵੀ ਕੈਨੇਡਾ ਏਅਰਪੋਰਟ ਤੇ ਪਹੁੰਚਦਾ ਬੰਦਾ, ਜੇ ਉਹਨਾਂ ਨੂੰ ਉਹਨਾਂ ਦੀ ਐਡਮਿਸਿਬਿਲਿਟੀ ਤੇ ਕੋਈ ਵੀ ਸ਼ੱਕ ਹੁੰਦਾ ਹੈ, ਉਹ ਉਹਨਾਂ ਨੂੰ ਇਹ ਇੱਕ ਰਾਹ ਦੱਸਦੇ ਹੁੰਦੇ ਆ ਕਿ ਤੁਸੀਂ ਆਹ ਚੀਜ਼ ਕਰ ਸਕਦੇ ਆ ਜਾਂ ਤੁਸੀਂ ਆਪਣੀ ਕੰਟਰੀ ਬੈਕ ਜਾ ਸਕਦੇ ਆ। ਬਟ ਹੁਣ ਜਿਹੜੇ ਜੈਨੂਇਨ ਕੇਸਸ ਹੈਗੇ ਆ, ਤੁਸੀਂ ਆਪਣੀ ਫਾਈਲ ਲਗਾਈ ਸੀਗੀ ਬੈਕ ਹੋਮ, ਕਿਸੇ ਏਜੰਟ ਤੇ ਲਗਵਾਈ ਸੀ, ਕੀਪ ਇਨ ਮਾਈਂਡ ਕਿ ਤੁਸੀਂ ਡਾਕੂਮੈਂਟ ਸਾਰੇ ਲੈ ਕੇ ਆਣ। ਉਹ ਬੰਦੇ ਨੇ ਤੁਹਾਡੀ ਕੀ ਸਟੋਰੀ ਸੁਣਾਈ ਸੀਗੀ ਕਿ ਹਾਂ ਬਈ ਉਹ ਇੱਥੇ ਕਿਆ ਕਰਨ ਆ ਰਹੇ ਆ, ਤੁਹਾਡੇ ਕੋਲ ਸਾਰੇ ਆਨਸਰਸ ਹੋਣੇ ਚਾਹੀਦੇ ਆ। ਰਾਦਰ ਦੈਨ ਆਪਣੇ ਆਪ ਨੂੰ ਕਿਸੇ ਹੈਸਲ 'ਚ ਪਾਣਾ, ਤੁਹਾਨੂੰ ਪਤਾ ਹੋਣਾ ਚਾਹੀਦਾ, ਕਿਉਂਕਿ ਕਈ ਪੇਰੈਂਟਸ ਹੁੰਦੇ, ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂ ਹੈਗਾ, ਸਾਡੇ ਮੁੰਡੇ ਨੇ ਲਗਵਾਈ ਸੀ ਫਾਈਲ ਜਾਂ ਸਾਡੀ ਕੁੜੀ ਨੇ ਲਗਵਾਈ ਸੀ, ਸਾਨੂੰ ਨਹੀਂ ਪਤਾ, ਸਾਡੇ ਏਜੰਟ ਨੂੰ ਤਾਂ ਅਸੀਂ ਸਿਰਫ ਪਾਸਪੋਰਟ ਦੇ ਦਿੱਤਾ ਸੀ ਔਰ ਸਟੈਂਪਿੰਗ ਹੋ ਗਈ। ਪਰ ਨੈਕਸਟ ਟਾਈਮ ਤੇ ਜਦ ਵੀ ਤੁਸੀਂ ਆ ਰਹੇ ਹੋ ਏਅਰਪੋਰਟ ਤੇ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਕੀ ਰੀਜ਼ਨ ਤੁਹਾਡੀ ਜਦ ਵਿਜ਼ਿਟਰ ਫਾਈਲ ਲੱਗੀ ਹੈਗੀ ਆ, ਕੀ ਰੀਜ਼ਨ ਉਹਦੇ ਵਿੱਚ ਮੈਂਸ਼ਨ ਕੀਤਾ ਹੋਇਆ ਹੈ, ਕਿਆ ਤੁਹਾਡਾ ਜਿਹੜਾ ਲੈਟਰ, ਇਨਵੀਟੇਸ਼ਨ ਲੈਟਰ ਹੈਗਾ, ਉਹਦੇ ਵਿੱਚ ਕੀ ਕੁਝ ਮੈਂਸ਼ਨ ਕੀਤਾ ਹੋਇਆ ਹੈ, ਕੌਣ ਤੁਹਾਨੂੰ ਇਨਵਾਈਟ ਕਰ ਰਿਹਾ ਹੈ। ਆਬਵੀਅਸਲੀ ਤੁਹਾਡੇ ਫੈਮਿਲੀ ਮੈਂਬਰ ਹੀ ਹੋਣਗੇ, ਬਟ ਉਹਨਾਂ ਦਾ ਫੋਨ ਨੰਬਰ, ਉਹਨਾਂ ਦਾ ਐਡਰੈਸ ਤੁਹਾਨੂੰ ਆਈਡੀਆ ਹੋਣਾ ਚਾਹੀਦਾ ਹੈ। ਤੇ ਡਾਕੂਮੈਂਟੇਸ਼ਨ ਜੇ ਰੈਡੀ ਰੱਖਦੇ, ਫਿਰ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ ਹੈ।
ਜੀ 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 ਸੋ ਰਣਜੀਤਾ ਜੀ, ਇੱਕ ਬਹੁਤ ਸਾਰੇ, ਕਿਉਂਕਿ ਕਿੱਸੇ ਬਹੁਤ ਪਿਛਲੇ ਮਹੀਨੇ ਦੇ ਵਿੱਚ 15-20 ਦਿਨਾਂ ਦੇ ਵਿੱਚ ਬਹੁਤ ਸੁਣਨ ਨੂੰ, ਵਿਜ਼ਟਰਸ ਨੂੰ ਖਾਸ ਕਰਕੇ ਜਦੋਂ ਲੈਂਡ ਕਰਦੇ ਆ ਤੇ ਇਮੀਗ੍ਰੇਸ਼ਨ ਆਫੀਸਰ ਬਹੁਤ ਸਾਰੇ ਸਵਾਲ ਪੁੱਛਦੇ ਨੇ। ਉਹ ਜਿੱਦਾਂ ਤੁਸੀਂ ਦੱਸਿਆ ਵੀ ਉਹ ਹੁੰਦੇ ਜੈਨੂਅਨ ਨੇ, ਪਰ ਕਈ ਵਾਰ ਆਪਾਂ ਭੁੱਲ ਜਾਂਦੇ ਆ ਵੀ ਕਿਵੇਂ ਅਪਲਾਈ ਕੀਤਾ, ਕਿਹਨੇ ਬੁਲਾਇਆ, ਕਿਹਨੇ ਨਹੀਂ। ਐਦਾਂ ਹੀ ਬਹੁਤ ਸਾਰੇ ਇੱਕ ਮੈਂ ਵੀ ਕਿਤੇ ਸੁਣਿਆ, ਕਹਿੰਦੇ ਜੀ ਉਹ ਬੱਚਿਆਂ ਨੇ ਹੋ ਸਕਦਾ ਸ਼ਾਇਦ ਕਿਤੇ ਕਨਵੋਕੇਸ਼ਨ ਤੇ ਬੁਲਾਇਆ ਹੋਵੇ ਤੇ ਉਹਦੇ ਵਿੱਚ ਉਦੋਂ ਨਾ ਆਏ ਹੋਣ ਤੇ ਉਹ ਮੰਥ ਉਦੋਂ ਨਿਕਲ ਗਏ ਜਿਹੜੇ ਮਹੀਨਿਆਂ ਦੇ ਵਿੱਚ ਕਨਵੋਕੇਸ਼ਨ ਹੁੰਦੀ ਹੈ, ਹਾਂਜੀ, ਤੇ ਉਹ ਕਹਿੰਦੇ ਜੀ, ਕਹਿੰਦੇ ਸਾਡੇ ਬੱਚਿਆਂ ਨੇ ਬੁਲਾਇਆ, ਉਹ ਦੇਖਣ ਵੀ ਇਹ ਮਹੀਨੇ ਤਾਂ ਕਨਵੋਕੇਸ਼ਨ ਹੁੰਦੀਆਂ ਹੀ ਨਹੀਂ ਗੀਆਂ, ਹਾਂਜੀ। ਤੇ ਬਹੁਤ ਸਾਰੇ ਕੇਸਸ ਨੇ ਜੀ ਅਲੱਗ-ਅਲੱਗ, ਕਈ ਕਈ ਜਿਹੜੇ ਜੈਨੂਅਨ ਹੁੰਦੇ ਆ, ਉਹ ਗਲਤ ਬੰਦਿਆਂ ਦੇ ਸ਼ੱਕ ਕਰਕੇ ਉਹ ਵੀ ਸ਼ੱਕ ਦੇ ਘੇਰੇ ਦੇ ਵਿੱਚ ਘਿਰ ਜਾਂਦੇ ਨੇ।
ਘੇਰੇ ਵਿੱਚ ਆ ਜਾਂਦੇ। ਬਿਲਕੁਲ ਸਹੀ ਕਹਿ ਰਹੇ ਭਾਜੀ ਤੁਸੀਂ। ਜਿਹੜਾ ਤੁਸੀਂ ਐਗਜ਼ਾਮਪਲ ਦੇ ਰਹੇ ਆ, ਸਾਡੇ ਕੋਲ ਵੀ ਇਦਾਂ ਦਾ ਇੱਕ ਕਾਲ ਆਇਆ ਸੀਗਾ ਕਿ ਆਬਵੀਅਸਲੀ ਜਦ ਸਟੈਂਪਿੰਗ ਹੁੰਦੀ ਹੈ, ਤੁਹਾਡੇ ਜਿੰਨਾ ਪਾਸਪੋਰਟ ਹੁੰਦਾ ਹੈ ਜਾਂ 10 ਸਾਲ ਦੀ ਸਟੈਂਪਿੰਗ ਲੱਗ ਜਾਂਦੀ ਹੁੰਦੀ ਹੈ। ਉਹ ਕਿਸੇ ਕਾਰਨ ਵਸ਼ ਉਹ ਪੇਰੈਂਟਸ ਕਨਵੋਕੇਸ਼ਨ ਤੇ ਨਹੀਂ ਆ ਸਕੇ ਸੀ। ਉਹ ਬਾਅਦ ਚ ਜਦ ਆਏ, ਇੱਥੇ ਪਹੁੰਚੇ, ਗਰਮੀਆਂ 'ਚ ਹੁਣ ਆਏ ਸੀਗੇ, ਤੇ ਉਹਨਾਂ ਨੂੰ ਪੁੱਛਿਆ ਗਿਆ, ਉਹਨਾਂ ਨੇ ਤਾਂ ਵਿਚਾਰੇ ਜਿੱਦਾਂ ਜਿਹੜੇ ਰੀਜ਼ਨ ਤੇ ਲਗਾਇਆ ਸੀ, ਉਹਨਾਂ ਨੇ ਉਹ ਦੱਸਤਾ ਕਿ ਵੀ ਕਨਵੋਕੇਸ਼ਨ ਤੇ ਅਸੀਂ ਲਗਾਇਆ ਸੀ। ਸੀਬੀਐਸਏ ਆਫੀਸਰਸ ਕੋਲ ਸਾਰਾ ਐਕਸੈਸ ਹੁੰਦਾ, ਉਹਨਾਂ ਨੇ ਸਾਰੀ ਫਾਈਲ ਖੋਲੀ, ਉਹ ਕਹਿੰਦੇ ਕਨਵੋਕੇਸ਼ਨ ਹੋਏ ਤਾਂ ਜੇ ਨੈਕਸਟ, ਮਤਲਬ ਇੱਕ ਸਮੈਸਟਰ ਪੂਰਾ ਹੋ ਚੁੱਕਿਆ ਹੈ, ਹੁਣ ਤਾਂ ਤੁਹਾਡਾ ਬੱਚਾ ਵਰਕ ਪਰਮਿਟ ਤੇ ਆ।
ਜੀ ਜੀ
ਤਾਂ ਉਹ ਵਿਚਾਰੇ ਹੈਰਾਨ ਹੋਣ ਕਿ ਕੀ ਕਹਿਣ, ਕੀ ਨਾ ਕਹਿਣ, ਰਾਈਟ? ਕਿਉਂਕਿ ਉਹ ਵੀ ਜੈਨੂਇਨ ਸੀਗੇ, ਉਹਨਾਂ ਨੇ ਵੀ ਕੁਝ ਆਪਣੇ ਵੱਲੋਂ ਗਲਤ ਨਹੀਂ ਕਿਹਾ। ਉਹਨਾਂ ਦਾ ਸਟੈਂਪਿੰਗ ਕਨਵੋਕੇਸ਼ਨ ਤੇ ਹੋਈ ਸੀਗੀ, ਬਟ ਆਏ ਉਹ ਹੁਣ ਸੀਗੇ। ਦੇ should have told ਕਿ ਕੀ ਰੀਜ਼ਨ ਹੈਗਾ। ਤਾਂ ਉਹਨਾਂ ਨੂੰ ਥੋੜਾ ਜਿਹਾ 15 ਦਿਨ ਦਾ ਟਾਈਮ ਪੀਰੀਅਡ ਦਿੱਤਾ ਸੀਗਾ ਆਫੀਸਰ ਨੇ ਕਿ ਤੁਸੀਂ ਆਪਣੀ ਕਹਾਣੀ ਕਰੈਕਟ ਕਰਕੇ ਆ ਸਾਨੂੰ ਦੱਸੋ, ਨਹੀਂ ਤਾਂ 15 ਦਿਨ ਬਾਅਦ ਤੁਹਾਨੂੰ ਵਾਪਸ ਮੁੜਨਾ ਪੈਣਾ ਹੈ। And we help them with that ਕਿ ਉਹਨਾਂ ਨੂੰ ਅਸੀਂ ਜਦ ਉਹਨਾਂ ਨੇ ਜਿਹੜਾ ਟਾਈਮ ਫਿਕਸ ਕੀਤਾ ਸੀ, ਆਪਾਂ ਜਾ ਕੇ ਉਹਨਾਂ ਨੂੰ ਦੱਸਤਾ ਸੀਗਾ ਕਿ ਇਹ ਰੀਜ਼ਨ ਸੀਗਾ ਔਰ ਇੰਗਲਿਸ਼ ਨਾ ਆਣੇ ਕਰਕੇ ਜਾਂ ਪ੍ਰੋਪਰ ਨਹੀਂ ਸਮਝ ਆਈ ਸੀ, ਤਾਂ ਉਹ ਇਹ ਦੱਸਿਆ ਸੀ ਉਹਨਾਂ
ਜੇ ਜਿੱਥੇ ਤੱਕ ਆਵਾਜ਼ ਜਾਂਦੀ ਹੈ, ਇਹ ਦੱਸ ਦਿਓ, ਉੱਥੇ ਟਰਾਂਸਲੇਟਰ ਇਮੀਗ੍ਰੇਸ਼ਨ ਡਿਪਾਰਟਮੈਂਟ ਮੁਹੱਈਆ ਕਰਵਾ ਦਿੰਦੇ ਨੇ ਜੀ?
If you request them, yes.
Okay.
ਹਾਂਜੀ।
ਸੋ ਭਾਈ, ਜੇ ਤੁਸੀਂ ਸੁਣ ਰਹੇ ਹੋ, ਜੇ ਕਿਸੇ ਵੀਰ ਭੈਣ ਭਰਾ ਨੂੰ ਅੰਗਰੇਜ਼ੀ ਦੀ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਉੱਥੇ ਜਿਹੜੇ ਵੀ ਕੋਈ ਵੀ ਉੱਥੇ ਇਮੀਗ੍ਰੇਸ਼ਨ ਆਫੀਸਰ ਹੋਊਗਾ, ਉਹਨੂੰ ਰਿਕੁਐਸਟ ਕਰ ਸਕਦੇ ਹੋ ਵੀ ਸਾਨੂੰ ਸਾਡੀ ਭਾਸ਼ਾ ਬੋਲਣ ਵਾਲਾ ਜਿਹੜਾ ਕੋਈ ਨਾ ਕੋਈ ਵਿਅਕਤੀ ਦਿੱਤਾ ਜਾਵੇ ਜੀ।
ਹਾਂਜੀ ਭਾਜੀ।
ਜੀ।
That's it ਭਾਜੀ।
ਜੀ, ਤੇ ਆਪਣਾ ਨੰਬਰ ਬੋਲ ਦਿਓ ਤੇ ਆਫਿਸ ਬੋਲ ਦਿਓ ਆਪਣਾ ਕਿੱਥੇ ਹੈ ਜੀ।
ਹਾਂਜੀ ਭਾਜੀ, ਸਾਡਾ ਆਫਿਸ ਹੈਗਾ ਕੁਈਨਸ ਐਂਡ ਰਦਰਫੋਰਡ ਤੇ, 12 Rutherford Road, unit number 3, ਤੇ ਫੋਨ ਨੰਬਰ ਹੈਗਾ 647-767-6586, IG immigration.
ਸੋ 647 767 6586 ਤੇ ਰਣਜੀਤਾ ਜੀ ਉਹਨਾਂ ਨਾਲ ਗੱਲਬਾਤ ਕੀਤੀ।